ਅਮਰੀਕੀ ਸਰਕਾਰ ਨੇ ਲਾਈ green card ਉੱਤੇ ਰੋਕ। ਅਮਰੀਕੀ ਸਰਕਾਰ ਹੋ ਗਈ ਹੈ ਹੋਰ ਸਖਤ। ਪ੍ਰਵਾਸੀਆਂ ਉੱਤੇ ਕੀਤੀ ਜਾ ਰਹੀ ਹੈ ਸਖਤੀ, ਖਾਸ ਕਰਕੇ ਅਸਾਈਲਮ ਨੂੰ ਲੈ ਕੇ ਕੀਤੀ ਜਾ ਰਹੀ ਹੈ ਸਖਤੀ। ਅਮਰੀਕੀ ਸਰਕਾਰ ਨੇ green card ਨੂੰ ਲੈ ਕੇ ਸਖਤੀ ਕਰ ਦਿੱਤੀ ਹੈ। ਜਿੱਥੇ ਸਰਕਾਰ ਨੇ ਅਮਰੀਕਾ ਦੇ ਵਿੱਚ ਗੋਲਡ ਕਾਰਡ ਦੀ ਵਿਕਰੀ ਲਗਾ ਦਿੱਤੀ ਹੈ, ਉੱਥੇ ਹੀ ਇੱਕ ਹੋਰ ਐਕਸ਼ਨ green card ਦੇ ਸੰਦਰਭ ਦੇ ਵਿੱਚ ਵੀ ਲਿਆ ਗਿਆ, ਜਿਸ ਦੇ ਵਿੱਚ ਖਾਸ ਕਰਕੇ green card ਪ੍ਰਕਿਰਿਆ ਉੱਤੇ ਰੋਕ ਲਗਾ ਦਿੱਤੀ ਗਈ ਹੈ। ਇਸ ਦੇ ਵੇਲੇ ਤਾਜ਼ਾ ਅਪਡੇਟ ਇਹ ਹੈ ਕਿ ਅਮਰੀਕੀ ਸਰਕਾਰ ਉਹਨਾਂ ਲੋਕਾਂ ਨੂੰ green card ਨਹੀਂ ਦੇਵੇਗੀ ਜੋ ਉਹਨਾਂ ਦੇ ਲਈ ਆਉਣ ਵਾਲੇ ਸਮੇਂ ਦੇ ਵਿੱਚ ਕਿਸੇ ਪ੍ਰਕਾਰ ਦਾ ਵੀ ਖਤਰਾ ਬਣ ਸਕਦੇ ਨੇ। US Citizenship and Immigration Services, ਜੋ ਕਿ ਹੋਮਲੈਂਡ ਸਿਕਿਉਰਿਟੀ ਵਿਭਾਗ ਦਾ ਹਿੱਸਾ ਹੈ, ਜੋ ਨਾਗਰਿਕਤਾ, ਕਾਨੂੰਨੀ ਸਥਿਤੀ ਅਤੇ ਹੋਰ ਇਮੀਗ੍ਰੇਸ਼ਨ ਲਾਭਾਂ ਨੂੰ ਸੰਭਾਲਦਾ ਹੈ, ਉਹਨਾਂ ਨੇ ਬਿਨੈਕਾਰਾਂ ਜਿਹੜੀਆਂ ਵਧੇਰੇ ਜਾਂਚ ਲਈ ਅਖੌਤੀ ਗ੍ਰੀਨ ਕਾਰਡਾਂ ਦੇ ਲਈ ਕੁਝ ਅਰਜ਼ੀਆਂ ਦਿੱਤੀਆਂ ਗਈਆਂ ਸੀ, ਉਹਦੀ ਪ੍ਰਕਿਰਿਆ ਜਿਹੜੀ ਹੈ ਉਹ ਮੁਅੱਤਲ ਕਰ ਦਿੱਤੀ ਹੈ। ਕੁਝ ਪ੍ਰਵਾਸੀ ਨੇ ਜਿਨ੍ਹਾਂ ਨੇ ਆਪਣੇ ਤੌਰ ਤੇ ਕਾਨੂੰਨੀ ਸਥਾਈ ਨਿਵਾਸੀ ਬਣਨ ਦੇ ਲਈ ਦਾਇਰ ਅਰਜ਼ੀਆਂ, ਉਹਨਾਂ ਨੂੰ ਜਦੋਂ ਅੰਤਿਮ ਰੂਪ ਦੇਣ ਦੀ ਗੱਲ ਹੋਈ ਸੀ ਤਾਂ ਰਾਸ਼ਟਰਪਤੀ donald trump ਦੁਆਰਾ ਜਨਵਰੀ ਦੇ ਵਿੱਚ ਇੱਕ ਕਾਰਜਕਾਰੀ ਆਦੇਸ਼ ਦਸਤਖਤ ਕੀਤਾ ਗਿਆ ਸੀ, ਉਹਦੀ ਪਾਲਣਾ ਹੁਣ ਕੀਤੀ ਜਾ ਰਹੀ ਹੈ ਤੇ ਇਹ ਸਾਰੀ ਪ੍ਰਕਿਰਿਆ ਉੱਤੇ ਰੋਕ ਲਗਾ ਦਿੱਤੀ ਗਈ ਹੈ। ਜਿਨ੍ਹਾਂ ਲੋਕਾਂ ਨੇ green card ਦੇ ਲਈ ਅਪਲਾਈ ਕੀਤਾ, ਖਾਸ ਕਰਕੇ ਪੋਲੀਟੀਕਲ ਅਸਾਈਲਮ ਦੇ ਕੇਸ ਉਹਨਾਂ ਜਿਹੜੇ ਪਾਸ ਹੋਏ ਨੇ ਜਾਂ ਰਿਫਿਊਜੀ ਦੇ ਤੌਰ ਤੇ ਜਾਂ ਸ਼ਰਨਾਰਥੀਆਂ ਦੇ ਤੌਰ ਤੇ ਉਹ ਪਾਸ ਹੋਏ ਨੇ, ਤਾਂ ਉਹਨਾਂ ਦੇ ਗ੍ਰੀਨ ਕਾਰਡਾਂ ਦੀ ਜਿਹੜੀ ਪ੍ਰਕਿਰਿਆ ਉਹ ਹੁਣ ਬੰਦ ਕਰ ਦਿੱਤੀ ਗਈ ਹੈ। ਭਾਵ ਕਿ ਉਹਨਾਂ ਦੀਆਂ ਜਿਹੜੀਆਂ ਐਪਲੀਕੇਸ਼ਨਾਂ ਨੇ, ਉਹਨਾਂ ਦੀ ਪ੍ਰੋਸੈਸਿੰਗ ਦੇ ਉੱਤੇ ਸਰਕਾਰ ਨੇ ਅੱਗੇ ਵਧਾਉਣ ਦੀ ਪ੍ਰਕਿਰਿਆ ਉੱਤੇ ਜਿਹੜੀ ਹੈ ਉਹ ਰੋਕ ਲਗਾ ਦਿੱਤੀ ਗਈ ਹੈ। ਤੇ ਇਹ ਖਬਰ ਅੱਜ ਹੀ ਹੋਮਲੈਂਡ ਸਿਕਿਉਰਿਟੀ ਤੋਂ ਖਾਸ ਕਰਕੇ ਆਈ, ਉਹਦੇ ਵਿਭਾਗ ਨੇ ਦਿੱਤੀ ਹੈ ਕਿ ਜਿਨ੍ਹਾਂ ਨੂੰ ਪੋਲੀਟੀਕਲ ਅਸਾਈਲਮ ਜਾਂ ਰਿਫਿਊਜੀ ਸਟੇਟਸ ਜਿਨ੍ਹਾਂ ਨੂੰ ਮਿਲਿਆ, ਉਹਨਾਂ ਤੋਂ ਉਹਨਾਂ green card ਅਪਲਾਈ ਜਿਹੜਾ ਕੀਤਾ, ਉਹ ਉਹਨਾਂ ਦੀ ਪ੍ਰੋਸੈਸਿੰਗ ਰੋਕ ਦਿੱਤੀ ਗਈ ਹੈ, ਕਿਉਂਕਿ ਅਮਰੀਕੀ ਸਰਕਾਰ ਇਹ ਵੇਖਣਾ ਚਾਹੁੰਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿਨ੍ਹਾਂ ਚੋਂ ਕਿਹੜੇ ਬੰਦੇ ਅਮਰੀਕਾ ਦੇ ਲਈ ਥ੍ਰੈਟ ਬਣ ਸਕਦੇ ਨੇ, ਕਿਉਂਕਿ ਜਿਹੜਾ trump ਸਰਕਾਰ ਨੇ ਪਿੱਛੇ ਜਿਹੇ ਐਗਜ਼ੀਕਿਊਟਿਵ ਆਰਡਰ ਪਾਸ ਕੀਤਾ ਹੈ, ਉਸ ਵੇਲੇ trump ਨੇ ਇਹ ਕਿਹਾ ਸੀ ਕਿ ਜਿਹੜੇ ਅਮਰੀਕਾ ਦੇ ਨੈਸ਼ਨਲ ਇੰਟਰਸਟ ਦੇ ਖਿਲਾਫ ਨੇ, ਉਹਨਾਂ ਬੰਦਿਆਂ ਨੂੰ ਅਸੀਂ ਇੱਥੇ ਰਹਿਣ ਨਹੀਂ ਦੇਵਾਂਗੇ। ਸੋ ਇਹਦੇ ਵਿੱਚ ਉਹ ਸਾਰੇ ਕੇਸਾਂ ਦੀ ਜਾਂਚ ਕਰਨਗੇ ਕਿ green card ਕਿਹਨਾਂ ਨੂੰ ਦੇਣਾ ਜਾਂ ਨਹੀਂ ਦੇਣਾ, ਜਿਹਦੇ ਜ਼ਿਆਦਾ ਟਾਰਗੇਟ ਜਿਹੜਾ ਉਹ ਉਹਨਾਂ ਮੁਲਕਾਂ ਦਾ ਲੱਗ ਰਿਹਾ ਜਿਨ੍ਹਾਂ ਦਾ ਸਬੰਧ ਫਿਲਿਸਤੀਨ ਇਜ਼ਰਾਈਲ ਸੰਘਰਸ਼ ਦੇ ਨਾਲ ਹੈ, ਜਾਂ ਫਿਰ ਕਹਿ ਲਓ ਕਿ ਜਿਹੜੇ ਇਸਲਾਮਿਕ ਦੇਸ਼ ਨੇ ਜਾਂ ਇਸਲਾਮਿਕ ਮਿਲੀਟੈਂਟ ਗਰੁੱਪ ਨੇ ਤੇ ਜਿਹੜੇ ਉਹਨਾਂ ਦੇ ਨਾਲ ਹਮਦਰਦੀ ਰੱਖਦੇ ਨੇ, ਉਹਨਾਂ ਤੋਂ ਜ਼ਿਆਦਾ ਜਿਹੜੀ ਸਖਤੀ ਹੈ ਉਹਨਾਂ ਤੇ ਹੋ ਸਕਦੀ ਹੈ। ਤੇ ਜਾਂ ਫਿਰ ਜਿਨ੍ਹਾਂ ਦੇ ਅਪਰਾਧਕ ਰੈਕਟ ਵਗੈਰਾ ਨੇ, ਤਾਂ ਜਿਨ੍ਹਾਂ ਦੇ ਨਾਲ ਦੂਜਿਆਂ ਦੇ ਉੱਤੇ ਵੀ ਸਖਤੀ ਉਹਨਾਂ ਦੇ ਨਾਲ ਨਾਲ ਹੋ ਸਕਦੀ ਹੈ। ਤੇ ਇਸ ਬਾਰੇ ਅਜੇ ਕੋਈ ਸਪਸ਼ਟਤਾ ਨਹੀਂ ਹੈ, ਪਰ ਸਰਕਾਰ ਨੇ ਇਸ ਵੇਲੇ green card ਪ੍ਰੋਸੈਸਿੰਗ ਦੇ ਉੱਤੇ ਸਾਰਿਆਂ ਉੱਤੇ ਰੋਕ ਲਾ ਦਿੱਤੀ ਹੈ।
ਚਾਹੇ ਇਸ ਮਾਮਲੇ 'ਚ ਜਿਹੜੇ ਇੰਡੀਆ ਤੋਂ, ਜਿਵੇਂ ਕਿ ਪੰਜਾਬ, ਗੁਜਰਾਤ, ਹਰਿਆਣਾ ਵਗੈਰਾ ਤੋਂ ਲੋਕ ਆਉਂਦੇ ਨੇ, ਜੋ ਅਸਾਈਲਮ ਅਪਲਾਈ ਕਰਦੇ ਨੇ, ਉਹਨਾਂ ਦੀ ਵੀ ਪ੍ਰੋਸੈਸਿੰਗ ਦੇ ਉੱਤੇ ਰੋਕ ਲਾ ਦਿੱਤੀ ਗਈ ਹੈ। ਸੋ ਫਿਲਹਾਲ ਜਿਹੜਾ ਤੁਸੀਂ green card ਅਪਲਾਈ ਕੀਤਾ, ਉਸ ਦੀ ਅੱਗੇ ਤੱਕ ਪ੍ਰੋਸੈਸਿੰਗ ਜਿਹੜੀ ਹੈ ਉਹ ਅਜੇ ਨਹੀਂ ਹੋਵੇਗੀ, ਜਦ ਤੱਕ ਸਰਕਾਰ ਨੂੰ ਵੈਟ ਜਿਹੜੀ ਉਹਦੇ ਉੱਤੇ ਅਦਾ ਨਹੀਂ ਕਰਦੀ। ਦਰਅਸਲ ਰਾਸ਼ਟਰਪਤੀ trump ਦੇ 20 ਜਨਵਰੀ ਨੂੰ ਕਾਰਜਕਾਰੀ ਆਦੇਸ਼ ਦੇ ਉੱਤੇ ਦਸਤਖਤ ਕੀਤੇ ਸਨ ਤੇ ਜਿਹੜਾ ਸਿਰਲੇਖ ਵਿਦੇਸ਼ੀ ਅੱਤਵਾਦੀਆਂ ਤੇ ਹੋਰ ਰਾਸ਼ਟਰੀ ਸੁਰੱਖਿਆ ਅਤੇ ਜਨਤਕ ਸੁਰੱਖਿਆ ਖਤਰਿਆਂ ਤੋਂ ਸੰਯੁਕਤ ਰਾਜ ਦੀ ਰੱਖਿਆ ਕਰਨਾ, ਉਹਦਾ ਸਿਰਲੇਖ ਸੀ। ਤਾਂ ਉਸ ਦੇ ਤਹਿਤ ਉਹਨਾਂ ਏਜੰਸੀਆਂ ਨੂੰ ਉਹਨਾਂ ਸਾਰੇ ਪ੍ਰਦੇਸ਼ੀਆਂ ਦੀ ਵੱਧ ਤੋਂ ਵੱਧ ਜਾਂਚ ਕਰਨ ਦੇ ਲਈ ਕਿਹਾ ਗਿਆ ਜੋ ਦਾਖਲ ਹੋਣ ਜਾਂ ਪਹਿਲਾਂ ਹੀ ਅਮਰੀਕਾ ਦੇ ਵਿੱਚ ਦਾਖਲ ਨੇ, ਖਾਸ ਕਰਕੇ ਉਹ ਪਰਦੇਸੀ ਜਿਨ੍ਹਾਂ ਨੂੰ ਆਪਣੇ ਖੇਤਰਾਂ ਦੇ ਵਿੱਚ ਕਿਸੇ ਪ੍ਰਕਾਰ ਦਾ ਖਤਰਾ ਹੈ, ਭਾਵ ਕਿ ਜੋ ਅਸਾਈਲਮ ਦੇ ਨਾਲ ਜੁੜੇ ਹੋਏ ਨੇ। ਜਾਣਕਾਰੀ ਅਨੁਸਾਰ ਮੰਗਲਵਾਰ ਨੂੰ ਇੱਕ ਰਿਪੋਰਟ ਦਿੱਤੀ ਗਈ ਹੈ। USCIS ਨੇ ਆਪਣੇ ਸਟਾਫ ਨੂੰ ਸ਼ਰਨਾਰਥੀਆਂ ਜਾਂ ਉਹਨਾਂ ਲੋਕਾਂ ਦੀ ਵਾਧੂ ਜਾਂਚ ਕਰਨ ਦੇ ਲਈ ਨਿਰਦੇਸ਼ ਵੀ ਦਿੱਤੇ ਨੇ ਜਿਨ੍ਹਾਂ ਨੂੰ ਸ਼ਰਨ ਦਿੱਤੀ ਗਈ ਸੀ ਅਤੇ ਜਿਨ੍ਹਾਂ ਨੇ ਕਾਨੂੰਨੀ ਅਸਥਾਈ ਨਿਵਾਸ ਜਾਂ green card ਦੇ ਲਈ ਅਰਜ਼ੀ ਦਿੱਤੀ ਹੋਈ ਹੈ। ਏਜੰਸੀ ਦੇ ਇੱਕ ਬੁਲਾਰੇ ਨੇ ਇੱਕ ਬਿਆਨ ਦਿੱਤਾ, ਜਿਸ ਦੇ ਵਿੱਚ ਇਹ ਕਿਹਾ ਗਿਆ ਕਿ ਅਰਜ਼ੀਆਂ ਦੇ ਪ੍ਰੋਸੈਸਿੰਗ ਨੂੰ ਅੰਤਿਮ ਰੂਪ ਦੇਣ ਉੱਤੇ ਵਾਧੂ ਸਕਰੀਨਿੰਗ ਅਤੇ ਜਾਂਚ ਦੇ ਪੂਰਾ ਹੋਣ ਤੱਕ ਇੱਕ ਅਸਥਾਈ ਰੋਕ ਲਗਾ ਦਿੱਤੀ ਗਈ ਹੈ। ਪਰ ਬਿਆਨ ਦੇ ਵਿੱਚ ਇਹ ਨਹੀਂ ਦੱਸਿਆ ਗਿਆ ਕਿ ਕਿਹੜੀਆਂ ਅਰਜ਼ੀਆਂ ਪ੍ਰਭਾਵਿਤ ਹੋਈਆਂ ਸਨ ਤੇ ਜਿਸ ਨਾਲ ਖਰਚ ਉੱਤੇ ਕੋਈ ਪ੍ਰਭਾਵ ਪਵੇਗਾ ਤੇ ਕਿੰਨਾ ਸਮਾਂ ਇਹ ਸਾਰੇ 'ਚ ਲੱਗੇਗਾ, ਇਹ ਕੋਈ ਬਾਰੇ ਸਪਸ਼ਟਤਾ ਨਹੀਂ ਹੈ। ਜੇ ਹੁਣ ਗੱਲ ਕਰੀਏ ਜਾਂਚ ਦੀ, ਤਾਂ ਜਾਂਚ ਤਾਂ ਸ਼ਰਨਾਰਥੀ ਅਤੇ ਹੋਰ ਜਿਹੜੇ ਜਿਨ੍ਹਾਂ ਨੂੰ ਸੰਯੁਕਤ ਰਾਜ ਦੇ ਵਿੱਚ ਸ਼ਰਨ ਦਿੱਤੀ ਗਈ ਹੈ, ਉਹਨਾਂ ਦੇ ਲਈ ਇਹ ਪ੍ਰਕਿਰਿਆ ਦੇ ਸਿਖਰ ਉੱਤੇ ਜਾਂਚ ਹੋਏਗੀ ਜੋ ਪਹਿਲਾਂ ਹੀ ਦੇ ਚੁੱਕੀ ਹੈ, ਜੋ ਕਿ ਸ਼ਰਨਾਰਥੀਆਂ ਦੇ ਲਈ ਕਾਫੀ ਸਖਤ ਹੈ ਤੇ ਜਿਨ੍ਹਾਂ ਦੀ ਆਮ ਤੌਰ ਉੱਤੇ ਸੰਯੁਕਤ ਰਾਜ ਦੇ ਵਿੱਚ ਪੈਰ ਰੱਖਣ ਤੋਂ ਪਹਿਲਾਂ ਵਿਦੇਸ਼ਾਂ ਦੇ ਵਿੱਚ ਜਾਂਚ ਕੀਤੀ ਜਾਂਦੀ ਹੈ। George W Bush Institute SMU ਆਰਥਿਕ ਵਿਕਾਸ ਪਹਿਲਕਦਮੀ ਦੀ ਡਾਇਰੈਕਟਰ ਹੈ ਲੌਰਾ ਕਲੋਨਿਜ਼। ਉਹਨੇ ਇੱਕ ਇੰਟਰਵਿਊ ਦੇ ਵਿੱਚ ਕਿਹਾ ਕਿ ਤੁਹਾਨੂੰ ਇੱਕ ਸ਼ਰਨਾਰਥੀ ਦੇ ਨਾਲ ਨਾਲ ਇੱਕ ਸ਼ਰਨਾਰਥੀ ਵਜੋਂ ਵੀ ਕੁਝ ਦਸਤਾਵੇਜ਼ ਦੇਣੇ ਪੈਂਦੇ ਨੇ ਜਾਂ ਜਮ੍ਹਾਂ ਕਰਾਉਣੇ ਪੈਂਦੇ ਨੇ। ਉਹ ਸਾਰੇ ਲੋਕ ਜਿਨ੍ਹਾਂ ਨੂੰ ਮੁੜ ਵਸੇਬੇ ਜਾਂ ਸੰਯੁਕਤ ਰਾਜ ਦੇ ਵਿੱਚ ਰਹਿਣ ਦੇ ਲਈ ਮਨਜ਼ੂਰੀ ਦਿੱਤੀ ਗਈ ਹੈ, ਉਹ ਇਸ ਲਈ ਹੈ ਕਿਉਂਕਿ ਅਮਰੀਕੀ ਸਰਕਾਰ ਨੇ ਪਹਿਲਾਂ ਹੀ ਉਹਨਾਂ ਨੂੰ ਇੱਥੇ ਰਹਿਣ ਦੇ ਲਈ ਮਨਜ਼ੂਰੀ ਦੇ ਦਿੱਤੀ ਹੈ। ਜਿਨ੍ਹਾਂ ਲੋਕਾਂ ਨੂੰ ਸ਼ਰਨ ਦਿੱਤੀ ਜਾਂਦੀ ਹੈ ਜਾਂ ਸ਼ਰਨਾਰਥੀਆਂ ਦੇ ਤੌਰ ਦੇ ਉੱਤੇ ਅਮਰੀਕਾ ਦੇ ਵਿੱਚ ਦਾਖਲਾ ਮਿਲਦਾ ਹੈ, ਤੇ ਉਹਨਾਂ ਨੂੰ green card ਦੇ ਲਈ ਅਰਜ਼ੀ ਦੇਣ ਤੋਂ ਪਹਿਲਾਂ 1 ਸਾਲ ਉਡੀਕ ਕਰਨੀ ਪੈਂਦੀ ਹੈ। ਤੇ ਕਲੋਨਜ਼ ਨੇ ਇਹ ਵੀ ਕਿਹਾ ਕਿ ਇਹ ਦੇਖਣਾ ਬਾਕੀ ਹੈ ਕਿ ਜਾਂਚ ਕਿਵੇਂ ਕੀਤੀ ਜਾਏਗੀ ਅਤੇ ਇਸ ਦੇ ਵਿੱਚ ਕਿੰਨਾ ਸਮਾਂ ਰਹੇਗਾ। ਤੇ ਉਹਨਾਂ ਨੇ ਕਿਹਾ ਕਿ ਪਹਿਲੇ trump ਪ੍ਰਸ਼ਾਸਨ ਦੇ ਵਿੱਚ USCIS ਨੇ ਇਹ ਯਕੀਨੀ ਬਣਾਇਆ ਕਿ ਫਾਰਮਾਂ ਉੱਤੇ ਹਰ ਖਾਲੀ ਥਾਂ ਸਹੀ ਢੰਗ ਨਾਲ ਭਰੀ ਗਈ ਹੋਵੇ ਤੇ ਉਹਦੇ ਵਿੱਚ ਕੋਈ ਗਲਤੀਆਂ ਜਾਂ ਮਿਸਟੇਕ ਨਾ ਹੋਵੇ। ਪਰ ਫਿਲਹਾਲ ਮਾਮਲਾ ਇੱਥੇ ਹੀ ਹੈ ਕਿ ਜਿਹੜੇ ਹੁਣ green card ਪ੍ਰੋਸੈਸਿੰਗ ਚੱਲ ਰਹੀ ਸੀ, ਚਾਹੇ ਉਹ ਕਿਸੇ ਵੀ ਤਰ੍ਹਾਂ ਦੀ ਸੀ, ਖਾਸ ਕਰਕੇ ਤੇ ਅਮਰੀਕਾ ਦੇ ਜੋ ਦਾਖਲ ਨੇ, ਚਾਹੇ ਉਹ ਪਹਿਲਾਂ ਦਾਖਲ ਨੇ ਚਾਹੇ ਬਾਅਦ ਵਿੱਚ ਹੋਏ ਨੇ, ਉਹਨਾਂ ਦੇ green card ਜਿਹੜੀ ਪ੍ਰੋਸੈਸਿੰਗ ਹੈ ਸਾਰਿਆਂ ਉੱਤੇ ਰੋਕ ਸਰਕਾਰ ਦੇ ਵੱਲੋਂ ਲਗਾ ਦਿੱਤੀ ਗਈ ਹੈ। ਤੇ ਅੱਜ ਪੂਰੀ ਜਾਂਚ ਹੋਣ ਤੋਂ ਬਾਅਦ ਉਹ ਸਰਕਾਰ ਦੇਖੇਗੀ ਕਿ ਕਿਹਨਾਂ ਨੂੰ green card ਦੇਣਾ ਤੇ ਕਿਹਨਾਂ ਨੂੰ ਨਹੀਂ ਦੇਣਾ।